ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ। ਰਾਗ ਧਨਾਸਰੀ, ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ ਸਮਾਨਾ, ਸੇਖਨਾਗਿ ਤੇਰੋ ਮਰਮ ਨਾ ਜਾਣਾ। ਸਨਕ ਸਨੰਦ ਮਹੇਸ ਸਮਾਨਾ, ਸੇਖਨਾਗਿ ਤੇਰੋ ਮਰਮ ਨਾ ਜਾਣਾ। ਸੰਤ ਸੰਗਤ ਰਾਮ ਹਿਰਦੈ ਬਸਾਈ। ਰਹਾਉ। ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਚਾਰ ਵੇਦ ਅਰ ਸਿਮਰਿਤ ਪੁਰਾਨਾ, ਕਮਲਾਪਤ ਕਬਲਾ ਨਹੀਂ ਜਾਣਾ। ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸਰਨਾਹੀ। ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸਰਨਾਹੀ। ਸਾਰੀ ਸੰਗਤ ਕਿਰਪਾ ਦਇਆ ਮਿਹਰ ਕਰਕੇ ਬੋਲੋ ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਇਹ ਸ਼ਬਦ ਕਬੀਰ ਸਾਹਿਬ ਦੁਆਰਾ ਆਇਆ ਹੈ। ਕਬੀਰ ਬ੍ਰਹਮ ਗਿਆਨੀ ਬੜਾ ਮਹਾਪੁਰਸ਼ ਸੀ। ਇੱਕ ਮੱਤ ਦਾ ਇਹ ਆਚਾਰੀਆ ਹੋਇਆ ਕਬੀਰ ਪੰਥੀਆਂ ਦਾ, ਤੇ ਮਹਾਯੋਗੀ ਤੇ ਮਹਾਪੁਰਸ਼ ਹੋਇਆ, ਤੇ ਬੜਾ ਲਾਇਕ ਮਹਾਪੁਰਸ਼ ਹੋਇਆ ਹੈ। ਉਸ ਤੇ ਜਦ ਬਖਸ਼ਿਸ਼ ਹੋਈ ਤਾਂ ਉਹਨੇ ਬਾਣੀ ਉਚਰੀ। ਉਸ ਤੇ ਜਦ ਬਖਸ਼ਿਸ਼ ਹੋਈ ਤਾਂ ਉਹਨੇ ਬਾਣੀ ਉਚਰੀ। ਉਸ ਦੁਆਰਾ ਜੋ ਰੱਬੀ ਬਾਣੀ ਦਾ ਸ਼ਬਦ ਆਇਆ ਹੈ, ਉਹਦੀ ਵਿਆਖਿਆ ਕਰਦੇ ਹਾਂ। ਰਾਗ ਧਨਾਸਰੀ, ਬਾਣੀ ਭਗਤ ਕਬੀਰ ਜੀ ਕੀ। ਧਨਾਸਰੀ ਰਾਗ ਦੇ ਵਿੱਚ ਕਬੀਰ ਸਾਹਿਬ ਮਹਾਰਾਜ ਕਥਨ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਉਹ ਜੋ ਪਰਮੇਸ਼ਰ ਹੈ, ਜਾਤੀ ਬਜਾਤੀ ਤੇ ਰਹਿਤ ਅਸੰਗ, ਉਹ ਗੁਰੂ ਦੀ ਕਿਰਪਾ ਤੇ ਪ੍ਰਾਪਤ ਹੁੰਦਾ ਹੈ। ਇੱਕ ਉਹ ਜੋ ਪਰਮੇਸ਼ਰ ਹੈ, ਜਾਤੀ ਬਜਾਤੀ ਤੇ ਰਹਿਤ ਅਸੰਗ, ਉਹ ਗੁਰੂ ਦੀ ਕਿਰਪਾ ਤੇ ਪ੍ਰਾਪਤ ਹੁੰਦਾ ਹੈ। ਬ੍ਰਹਮ ਗਿਆਨੀ ਗੁਰੂ ਦੀ ਕਿਰਪਾ ਹੋਵੇ ਤਾਂ ਪ੍ਰਾਪਤ ਹੁੰਦਾ ਹੈ। ਸਨਕ ਸਨੰਦ ਮਹੇਸ਼ ਸਮਾਨਾ, ਇਹ ਚਾਰ ਹੋਏ ਨੇ ਸੰਤ, ਸਨਕ, ਸਨੰਦਨ, ਸਨਤ ਕੁਮਾਰ ਤੇ ਸਨਾਤਨ। ਮਹੇਸ਼ ਨਾਮ ਹੈ ਮਹਾਦੇਵ ਦਾ, ਤੇ ਸਮਾਨਾ ਉਹਨਾਂ ਦੇ ਸਮਾਨ ਮਹਾਪੁਰਸ਼ ਬਖਸ਼ੇ ਹੋਏ ਸਾਰੇ। ਸੇਖਨਾਗਿ ਤੇਰੋ ਮਰਮ ਨਾ ਜਾਣਾ। ਸੇਖਨਾਗ ਜਿਹੜਾ ਤੇਰਾ ਹਰ ਵਕਤ ਨਵਾਂ ਸਿਮਰਨ ਕਰਦਾ, ਇਹਨਾਂ ਸਾਰਿਆਂ ਨੇ ਤੇਰਾ ਅੰਤ ਨਹੀਂ ਜਾਣਿਆ, ਇਹਨਾਂ ਸਾਰਿਆਂ ਨੇ ਤੇਰਾ ਅੰਤ ਨਹੀਂ ਜਾਣਿਆ। ਤੂੰ ਬੇਅੰਤ ਹੈ, ਬੇਅੰਤ ਦਾ ਅੰਤ ਕੋਈ ਜਾਣ ਵੀ ਨਹੀਂ ਸਕਦਾ, ਬੇਅੰਤ ਦਾ ਅੰਤ ਕੋਈ ਜਾਣ ਵੀ ਨਹੀਂ ਸਕਦਾ। ਜੇ ਕੋਈ ਅੰਤ ਜਾਣ ਲਵੇ ਫਿਰ ਉਹ ਬੇਅੰਤ ਹੀ ਨਹੀਂ ਰਹੇਗਾ। ਇਸ ਕਰਕੇ ਬੇਅੰਤ ਦਾ ਅੰਤ ਕੋਈ ਜਾਣ ਹੀ ਨਹੀਂ ਸਕਦਾ। ਇਹ ਕਹਿਣ ਦਾ ਤਾਤਪਰਜ ਹੈਗਾ ਤੇ ਇੰਨੇ ਬੜਿਆਂ ਦਾ ਦ੍ਰਿਸ਼ਟਾਂਤ ਦਿੱਤਾ। ਇਹਦਾ ਅਰਥ ਹੈ ਕਿ ਹੇ ਪਰਮੇਸ਼ਰ, ਤੂੰ ਬੇਅੰਤ ਹੈ। ਇਹਦਾ ਅਰਥ ਹੈ ਕਿ ਹੇ ਪਰਮੇਸ਼ਰ, ਤੂੰ ਬੇਅੰਤ ਹੈ। ਮਹਿਮਾ ਨਹੀਂ ਜਾਣੈ ਵੇਦ, ਬ੍ਰਹਮੇ ਨਹੀਂ ਜਾਣੈ ਭੇਦ, ਅਵਤਾਰ ਨਾ ਜਾਣੈ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਉਹ ਬੇਅੰਤ ਹੈ, ਜੇ ਉਹਦਾ ਕੋਈ ਅੰਤ ਕਹਿ ਦੇਵੇ ਤਾਂ ਉਹ ਬੇਅੰਤ ਕੈਸੇ ਰਹੇ? ਇਸ ਕਰਕੇ ਹੇ ਪਰਮੇਸ਼ਰ, ਤੂੰ ਬੇਅੰਤ ਹੈ। ਸੰਤ ਸੰਗਤ ਰਾਮ ਹਿਰਦੈ ਵਸਾਈ ਰਹਾਉ। ਸੰਤ ਸੰਗਤ ਰਾਮ ਹਿਰਦੈ ਵਸਾਈ। ਕਹਿੰਦੇ ਜੇ ਤੂੰ ਰਾਮ ਨੂੰ ਆਪਣੇ ਹਿਰਦੇ 'ਚ ਵਸਾਉਣਾ ਚਾਹੁੰਦਾ ਤਾਂ ਸੰਤ ਦੀ ਸੰਗਤ ਕਰਿਆ ਕਰ।
ਕਬੀਰ ਸਾਹਿਬ ਕਹਿੰਦੇ, ਸੰਤ ਸੰਗਤ ਰਾਮ ਹਿਰਦੈ ਬਸਾਈ। ਜੇ ਤੂੰ ਰਾਮ ਨੂੰ ਆਪਣੇ ਹਿਰਦੇ 'ਚ ਵਸਾਉਣਾ ਚਾਹੁੰਦਾ ਤਾਂ ਸੰਤ ਦੀ ਸੰਗਤ ਕਰਿਆ ਕਰ। ਸੰਤ ਨਾਉ ਹੈ ਬ੍ਰਹਮ ਗਿਆਨੀ ਦਾ। ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਬ੍ਰਹਮ ਗਿਆਨੀ ਸੰਤ ਦਾ ਸੰਗ ਕਰੀ, ਬ੍ਰਹਮ ਗਿਆਨੀ ਸੰਤ ਦਾ ਸੰਗ ਕਰੀ। ਉਸ ਦੇ ਸੰਗ ਨਾਲ ਤੂੰ ਪਰਮੇਸ਼ਰ ਨੂੰ ਆਪਣੇ ਹਿਰਦੇ 'ਚ ਪ੍ਰਗਟ ਕਰ ਸਕਦਾ ਹੈ। ਹਨੂਮਾਨ ਸਰ ਗਰੁੜ ਸਮਾਨਾ, ਹਨੂਮਾਨ ਸਰ ਗਰੁੜ ਸਮਾਨਾ। ਹਨੂਮਾਨ ਇੱਕ ਬੜਾ ਮਹਾਪੁਰਸ਼ ਭਗਤ ਲਾਇਕ ਹੋਇਆ ਹੈ, ਜਿਸ ਨੇ ਆਪਣੇ ਸਾਰੇ ਸਰੀਰ ਦੇ ਵਿੱਚ ਰੋਮ ਰੋਮ ਦੇ ਥੱਲੇ ਰਾਮ ਰਾਮ ਲਿਖਿਆ ਦਿਖਾਲ ਦਿੱਤਾ। ਇਹ ਇੱਕ ਲੰਬੀ ਕਥਾ ਹੈ। ਤੇ ਗਰੁੜ ਇੱਕ ਮਹਾਪੁਰਸ਼ ਮੰਨਿਆ ਹੋਇਆ, ਜਿਸ ਨੂੰ ਵਿਸ਼ਨੂੰ ਵਾਹਨ ਮੰਨਦੇ ਨੇ। ਉਹਨਾਂ ਦੇ ਸਮਾਨ ਵੀ ਚਾਹੇ ਹੋ ਜਾਓ। ਸੁਰਪਤ ਨਰਪਤ ਨਹੀਂ ਗੁਣ ਜਾਣਾ। ਸੁਰਪਤ ਦੇਵਤਿਆਂ ਦਾ ਪਤੀ ਇੰਦਰ, ਨਰਪਤ ਨਰਾਂ ਦੇ ਰਾਜੇ ਜੋ ਬੜੇ ਨੇ ਇੰਦਰ ਮਾਲਕ, ਉਹਨਾਂ ਨੇ ਵੀ ਤੇਰਾ ਕਿਸੇ ਨੇ ਭੇਦ ਨਹੀਂ ਜਾਣਿਆ ਅੱਜ ਤੱਕ। ਚਾਰ ਵੇਦ ਅਰ ਸਿਮਰਿਤ ਪੁਰਾਨਾ, ਚਾਰ ਵੇਦ ਸਤਾਈ ਸਿਮਰਤੀਆਂ ਤੇ ਅਠਾਰਾਂ ਪੁਰਾਣ, ਕਮਲਾਪਤ ਕਬਲਾ ਨਹੀਂ ਜਾਣਾ। ਕਮਲਾਪਤ ਕਬਲਾ ਨਹੀਂ ਜਾਣਾ। ਕਮਲਾ ਦਾ ਪਤੀ ਸੀ ਵਿਸ਼ਨੂੰ ਭਗਵਾਨ ਤੇ ਲక్ష్ਮੀ ਉਹਦੇ ਘਰ ਵਾਲੀ। ਉਸ ਲక్ష్ਮੀ ਨੇ ਵੀ ਉਹਦਾ ਭੇਦ ਨਹੀਂ ਜਾਣਿਆ। ਕਮਲਾਪਤ ਕਬਲਾ ਨਹੀਂ ਜਾਣਾ। ਕਮਲਾ ਦਾ ਪਤੀ ਸੀ ਵਿਸ਼ਨੂੰ ਭਗਵਾਨ ਤੇ ਲక్ష్ਮੀ ਉਹਦੇ ਘਰ ਵਾਲੀ। ਉਸ ਲక్ష్ਮੀ ਨੇ ਵੀ ਉਹਦਾ ਭੇਦ ਨਹੀਂ ਜਾਣਿਆ, ਉਹਨੂੰ ਵੀ ਪਤਾ ਨਹੀਂ। ਜੇ ਪਤਾ ਹੁੰਦਾ ਤਾਂ ਉਹ ਇੱਕ ਕਥਾ ਵਿੱਚ ਲਿਖਿਆ ਹੋਇਆ ਹੈ, ਉਹ ਭਗਵਾਨ ਨੂੰ ਪੁੱਛਦੀ ਹੈ ਬਈ ਤੁਸੀਂ ਸਭ ਨੂੰ ਖਾਣਾ ਦੇ ਦਿੰਦੇ ਹੋ ਰੋਜ਼?
ਭਗਵਾਨ ਨੂੰ ਪੁੱਛਦੀ ਹੈ, ਤੁਸੀਂ ਸਭ ਨੂੰ ਖਾਣਾ ਦੇ ਦਿੰਦੇ ਹੋ ਰੋਜ਼? ਆਖੇ ਸਭ ਨੂੰ ਦਿੰਦੇ ਹਾਂ। ਉਹਨੇ ਕੀ ਕੀਤਾ, ਇੱਕ ਡੱਬੀ ਲੈ ਕੇ ਉਹਦੇ 'ਚ ਕੀੜੇ ਨੂੰ ਬੰਦ ਕਰਕੇ ਤੇ ਅੱਠ ਪਹਿਰ ਝੱਟ ਲੰਘ ਗਏ, ਸੋਲਾਂ ਪਹਿਰ ਲੰਘ ਜਾਣਗੇ ਤਾਂ ਪੁੱਛਾਂਗੇ ਭਗਵਾਨ ਨੂੰ। ਤੇ ਜੇ ਉਹ ਪੱਕਾ ਉਹਨੂੰ ਭੇਦ ਹੁੰਦਾ ਤਾਂ ਕਿਉਂ ਇਉਂ ਕਰਦੀ ਸ਼ੰਕਾ? ਜੇ ਉਹਨੂੰ ਪੱਕਾ ਭੇਦ ਹੁੰਦਾ ਤਾਂ ਇਉਂ ਕਿਉਂ ਸ਼ੰਕਾ ਕਰਦੀ? ਉਸ ਨੇ ਆਪਣੇ ਮੱਥੇ ਤੇ ਤਿਲਕ ਲਾ ਕੇ, ਉਹ ਚੌਲ ਲਾਉਂਦੇ ਨੇ ਹਿੰਦੂ ਮਤ ਮੇ, ਉਹ ਚੌਲ ਇੱਕ ਲੱਗਿਆ ਰਹਿ ਗਿਆ ਉਸ ਮੇ। ਉਹ ਪਰਮੇਸ਼ਰ ਨੂੰ ਤਾਂ ਪਤਾ ਸੀ ਵੀ ਇਹਦਾ ਕੀ ਸੰਕਲਪ ਹੈ। ਪਰਮੇਸ਼ਰ ਨੂੰ ਤਾਂ ਪਤਾ ਸੀ ਬਈ ਇਹਦਾ ਕੀ ਸੰਕਲਪ ਹੈ। ਜਦ ਉਹ ਕੀੜੇ ਨੂੰ ਬੰਦ ਕਰਨ ਲੱਗੀ, ਉਹ ਚੌਲ ਵੀ ਡੱਬੇ 'ਚ ਗਿਰ ਗਿਆ। ਉਹਨੇ ਬੰਦ ਕਰ ਦਿੱਤਾ ਕੀੜਾ ਡੱਬੇ 'ਚ, ਉਹਨੂੰ ਕੋਈ ਪਤਾ ਨਹੀਂ। ਸੋਲਾਂ ਪਹਿਰ ਤੋਂ ਬਾਅਦ ਉਹ ਪੁੱਛਦੀ ਹੈ ਕਿ ਮਹਾਰਾਜ ਸਭ ਨੂੰ ਦੇ ਦਿੱਤਾ ਖਾਣਾ? ਉਹ ਕਹਿੰਦੇ ਹਾਂ ਹਾਂਜੀ। ਅਖੇ ਮੇਰੇ ਕੋਲ ਤਾਂ ਸੋਲਾਂ ਪਹਿਰ ਦਾ ਬੰਦ ਕੀਤਾ ਹੋਇਆ ਕੀੜਾ ਡੱਬੀ 'ਚ ਹੈ। ਉਹ ਕਹਿੰਦੇ ਡੱਬੀ 'ਚ ਤਾਂ ਤੈਂ ਬੰਦ ਕੀਤਾ, ਪਰ ਜਦ ਤੂੰ ਖਿਆਲ ਕੀਤਾ ਸੀ, ਤੇਰੇ ਖਿਆਲ ਨੂੰ ਦੇਖਦੇ ਤਾਂ ਅਸੀਂ ਸੀ। ਜਦ ਤੂੰ ਖਿਆਲ ਕੀਤਾ ਸੀ, ਤੇਰੇ ਖਿਆਲ ਨੂੰ ਤਾਂ ਅਸੀਂ ਦੇਖਦੇ ਸੀ। ਜਦ ਤੂੰ ਸੰਕਲਪ ਕੀਤਾ, ਉਹ ਸੰਕਲਪ ਤਾਂ ਅਸੀਂ ਦੇਖਦੇ ਸੀ। ਭਗਵਾਨ ਕਹਿੰਦੇ ਲక్ష్ਮੀ ਨੂੰ, ਦਾਨਾ ਬੀਨਾ ਸਾਈਂ ਮੈਂਡਾ, ਨਾਨਕ ਸਾਰ ਨਾ ਜਾਣਾ ਤੇਰੀ। ਉਹ ਸਾਡੇ ਖਿਆਲਾਂ ਨੂੰ ਤਾਂ ਪਰਮੇਸ਼ਰ ਜਾਣਦਾ ਹੈ। ਦਾਨਾ ਬੀਨਾ ਸਾਈਂ ਮੈਂਡਾ, ਨਾਨਕ ਸਾਰ ਨਾ ਜਾਣਾ ਤੇਰੀ। ਸਾਡੇ ਖਿਆਲਾਂ ਨੂੰ ਤਾਂ ਪਰਮੇਸ਼ਰ ਜਾਣਦਾ ਹੈ। ਜੇ ਇਹਦੇ ਖਿਆਲਾਂ ਨੂੰ ਨਾ ਜਾਣਦਾ ਹੁੰਦਾ ਤਾਂ ਤੁਹਾਡੇ ਪੁੰਨ ਦੇ ਖਿਆਲ ਲੰਘ ਜਾਂਦੇ ਤੇ ਨੁਕਸਾਨ ਹੋ ਜਾਂਦਾ, ਕਈ ਪਾਪ ਦੇ ਲੰਘ ਜਾਣ, ਬੇਇਨਸਾਫੀ ਹੋ ਜਾਏ। ਨਾ ਨਾ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਉਹ ਸਾਰਿਆਂ ਦੇ ਹਿਰ- ਸਾਰਿਆਂ ਦੇ ਹਿਰਦਿਆਂ ਦਾ ਅੰਤਰਜਾਮੀ ਹੈ। ਜਦ ਇਹ ਤੈਂ ਖਿਆਲ ਕੀਤਾ, ਤੇਰੀ ਉਂਗਲੀ ਨੂੰ ਅਸੀਂ ਲਾ ਦਿੱਤਾ ਸੀ ਇੱਕ ਚੌਲ, ਜਦ ਤੂੰ ਬੰਦ ਕਰਨ ਲੱਗੀ ਉਹ ਪਹਿਲਾਂ ਡਿੱਗ ਪਿਆ। ਖੋਲ ਕੇ ਦੇਖ ਲੈ, ਡੱਬੀ ਖੋਲ ਕੇ ਦੇਖ ਲੈ। ਉਹ ਜਦ ਉਹਨੇ ਖੋਲਿਆ, ਉਹਨੇ ਅੱਧਾ ਖਾਧਾ ਸੀ, ਕੀੜੇ ਨੇ ਚੌਲ ਦਾ ਦਾਣਾ ਅੱਧਾ ਖਾਧਾ ਸੀ, ਅੱਧਾ ਅਜੇ ਰਹਿੰਦਾ ਸੀ। ਜੇ ਲక్ష్ਮੀ ਨੂੰ ਪੂਰਾ ਯਕੀਨ ਹੁੰਦਾ ਤਾਂ ਉਹ ਪ੍ਰੀਖਿਆ ਕਿਉਂ ਲੈਂਦੀ? ਜੇ ਲక్ష్ਮੀ ਨੂੰ ਪੂਰਾ ਯਕੀਨ ਹੁੰਦਾ ਤਾਂ ਉਹ ਪ੍ਰੀਖਿਆ ਕਿਉਂ ਲੈਂਦੀ? ਇਸ ਕਰਕੇ ਨਾ ਲక్ష్ਮੀ ਨੂੰ ਪਰਮੇਸ਼ਰ ਦਾ ਪਤਾ ਹੈ ਤੇ ਨਾ ਹੀ ਕਿਸੇ ਹੋਰ ਨੂੰ। ਅਸਲੀ ਤੌਰ ਤੇ ਸਹੀ ਕਿਸੇ ਨੂੰ ਪਤਾ ਹੀ ਨਹੀਂ। ਜਿੰਨੀ ਕੋ ਬੁੱਧੀ ਦਿੰਦਾ ਉਤਨਾ ਕੋ ਪਤਾ ਹੁੰਦਾ। ਅਸਲੀ ਤੌਰ ਤੇ ਸਹੀ ਕਿਸੇ ਨੂੰ ਪਤਾ ਹੀ ਨਹੀਂ। ਜਿੰਨੀ ਕੋ ਬੁੱਧੀ ਦਿੰਦਾ ਉਤਨਾ ਕੋ ਪਤਾ ਹੁੰਦਾ। ਐਵੇਂ ਲੋਕ ਕਮਲੇ 'ਚ ਫਿਰਦੇ ਨੇ। ਬੁੱਧੀ ਤਾਂ ਪਰਮੇਸ਼ਰ ਨੇ ਬਖਸ਼ਣੀ ਹੈ, ਬੁੱਧੀ ਤਾਂ ਪਰਮੇਸ਼ਰ ਨੇ ਬਖਸ਼ਣੀ ਹੈ। ਬ੍ਰਹਮ ਗਿਆਨੀ ਸੇ ਜਨ ਭਏ, ਨਾਨਕ ਜਿਨ ਪ੍ਰਭ ਆਪ ਕਰੇ। ਪੰਚਮ ਪਾਤਸ਼ਾਹ ਕਹਿੰਦੇ ਬ੍ਰਹਮ ਗਿਆਨੀ ਤਾਂ ਉਹ ਹੁੰਦਾ ਜਿਹਨੂੰ ਪਰਮੇਸ਼ਰ ਆਪ ਕਰੇ, ਤੇ ਜਿਹੜਾ ਐਵੇਂ ਹੀ ਬ੍ਰਹਮ ਗਿਆਨੀ ਬਣ ਕੇ ਲੋਕਾਂ ਨੂੰ ਦੱਸਦਾ ਫਿਰੇ ਉਹ ਤਾਂ ਪਾਗਲ ਹੁੰਦਾ, ਐਵੇਂ ਧੋਖਾ ਦਿੰਦਾ, ਉਹਨੇ ਤਾਂ ਗਲਤ ਕੀਤਾ ਕੰਮ। ਇਸ ਕਰਕੇ ਉਹਦਾ ਅੰਤ ਨਹੀਂ ਜਾਣਿਆ ਕਿਸੇ ਨੇ, ਉਹਦੇ ਮਰਮ ਨੂੰ ਨਹੀਂ ਜਾਣਿਆ, ਅਸਲੀਅਤ ਨੂੰ ਨਹੀਂ ਜਾਣਿਆ ਪਰਮੇਸ਼ਰ ਦੀ ਪੂਰੇ ਤੌਰ ਤੇ। ਉਹ ਕਿਰਪਾ ਜੈਸੀ ਕਰੇਗਾ ਉਤਨਾ ਕੋ ਜੀਵ ਨੂੰ ਪਦਾਰਥ ਮਿਲੇਗਾ। ਉਹ ਪਰਮੇਸ਼ਰ ਕਿਰਪਾ ਜੈਸੀ ਕਰੇਗਾ ਉਤਨਾ ਕੋ ਜੀਵ ਨੂੰ ਪਦਾਰਥ ਮਿਲੇਗਾ। ਕਹਿ ਕਬੀਰ ਸੋ ਭਰਮੈ ਨਾਹੀ। ਕਬੀਰ ਕਹਿੰਦਾ ਭਾਈ ਭਰਮ ਵਿੱਚ ਨਾ ਪਿਓ, ਇੱਕ ਕੰਮ ਜਿਹੜਾ ਮੈਂ ਦੱਸਦਾ ਅਖੇ ਉਹ ਕਰਿਓ। ਕਹਿ ਕਬੀਰ ਸੋ ਭਰਮੈ ਨਾਹੀ। ਕਬੀਰ ਕਹਿੰਦਾ ਭਾਈ ਭਰਮ ਵਿੱਚ ਨਾ ਪਿਓ, ਇੱਕ ਕੰਮ ਜਿਹੜਾ ਮੈਂ ਦੱਸਦਾ ਕਿ ਉਹ ਕਰਿਓ। ਕਿ ਪਗ ਲਗ ਰਾਮ ਰਹੈ ਸਰਨਾਹੀ। ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸਰਨਾਹੀ।